ਦੁਨੀਆ ਦੇ ਵਿੱਚ ਬੜੀ ਤੇਜ਼ੀ ਨਾਲ ਵਰਲਡ ਆਰਡਰ ਚੇਂਜ ਹੋ ਰਹੇ ਆ। ਜਿਹੜੀ America ਦੀ ਜਿਹੜੀ ਡੋਮੀਨੈਂਸ ਆ, America ਦਾ ਪ੍ਰਭਾਵ ਆ, ਉਹਨੂੰ ਚੈਲੰਜ ਹੋ ਰਹੇ ਆ, ਉਹਨੂੰ ਕਈ ਪਾਸਿਓਂ ਚੈਲੰਜ ਹੋ ਰਹੇ ਆ। ਉਹਨਾਂ ਦੇ ਵਿੱਚੋਂ ਇੱਕ ਚਾਈਨਾ ਵੱਲੋਂ ਜਿਹੜਾ USA ਆ, ਉਹ ਇੱਕ ਥ੍ਰੈਟ ਸਮਝਦਾ, ਕਿਉਂਕਿ ਪਿਛਲੇ ਕੁਝ ਟਾਈਮ ਤੋਂ ਚੀਨ ਨੇ ਬਹੁਤ ਐਡਵਾਂਸ ਲੈਵਲ ਦੀ ਜਿਹੜੀ ਤਰੱਕੀ ਕਰ ਲਈ ਆ। ਕਿਸੇ ਵੇਲੇ ਹੁੰਦਾ ਸੀ ਕਿ ਦੁਨੀਆ ਦੇ ਬਾਕੀ ਛੋਟੇ ਦੇਸ਼ਾਂ ਦੇ ਵਿੱਚ ਆਰਥਿਕ ਸ਼ੋਸ਼ਣ ਕਰਨ ਦੇ ਲਈ ਉਹਨਾਂ ਦੇ ਉੱਤੇ ਕਬਜ਼ੇ ਕੀਤੇ ਜਾਂਦੇ ਸੀ, ਜਿਹਨੂੰ ਬਸਤੀਵਾਦ ਕਿਹਾ ਜਾਂਦਾ ਸੀ। ਉਸ ਤੋਂ ਬਾਅਦ technology ਇਸ ਤਰ੍ਹਾਂ ਦੀ ਆ ਗਈ ਵੀ ਤੁਹਾਨੂੰ ਦੇਸ਼ਾਂ ਦੀ ਭੂਮੀ ਦੇ ਉੱਤੇ, ਜ਼ਮੀਨ ਦੇ ਉੱਤੇ ਕਬਜ਼ੇ ਕਰਨ ਦੀ ਲੋੜ ਨਹੀਂ, ਤੁਸੀਂ ਦੂਰ ਬੈਠੇ ਵੀ ਉੱਥੋਂ ਦੇ ਜਿਹੜੇ ਆਰਥਿਕ ਸਾਧਨ ਨੇ, ਉਹਨਾਂ ਦੇ ਉੱਤੇ ਕਬਜ਼ਾ ਕਰ ਸਕਦੇ ਹੋ। ਤਾਂ ਹੁਣ ਜਿਹੜਾ ਦੌਰ ਚੱਲ ਰਿਹਾ, ਉਹ technology ਦਾ ਦੌਰ ਆ। ਤੁਸੀਂ ਮਤਲਬ ਲੜਾਈਆਂ ਵੀ ਜਿਹੜੀਆਂ ਹੁੰਦੀਆਂ ਨੇ, ਉਹ ਆਹਮਣੇ ਸਾਹਮਣੇ ਨਹੀਂ ਹੁੰਦੀਆਂ, ਸਿੱਧੀਆਂ ਹਥਿਆਰਾਂ ਦੀਆਂ ਲੜਾਈਆਂ ਨੇ। ਦੂਰ ਬੈਠੇ ਹਜ਼ਾਰਾਂ ਮੀਲ ਤੱਕ ਜਿਹੜਾ ਉਹ ਟਾਰਗੇਟ ਕੀਤਾ ਜਾ ਸਕਦਾ ਤੇ ਬਿਲਕੁਲ ਐਕੂਰੇਟ ਟਾਰਗੇਟ ਕੀਤਾ ਜਾ ਸਕਦਾ। America ਜਿਹੜੀ ਐਡਵਾਂਸ ਲੈਵਲ ਦੀ ਚਿਪ technology ਆ, ਜਿਹੜੀ ਹਰੇਕ ਆਟੋਮੈਟਿਕ ਸਿਸਟਮ ਦੇ ਵਿੱਚ ਲੱਗਦੀ ਆ, ਉਹਦੇ ਡਿਜ਼ਾਈਨ ਨੂੰ ਲੈ ਕੇ, ਉਹਦੀ ਮੈਨੂਫੈਕਚਰਿੰਗ ਨੂੰ ਲੈ ਕੇ ਉਹਦਾ ਉਹਦੇ ਤੇ ਇੱਕ ਤਰ੍ਹਾਂ ਦਾ ਕਬਜ਼ਾ, ਜਾਂ ਕਹਿ ਲਓ ਕਿ ਇੰਟਰਨੈਟ ਦੀ ਦੁਨੀਆ ਦੇ ਉੱਤੇ America ਦਾ ਕਬਜ਼ਾ ਹੈਗਾ। ਤੇ ਚੀਨ ਨੂੰ ਉਹ technology ਚਾਹੀਦੀ ਆ ਆਪਣੇ ਐਡਵਾਂਸ ਲੈਵਲ ਦੇ ਜਿਹੜੇ ਐਡਵਾਂਸ ਲੈਵਲ ਦੇ ਇਕਵਿਪਮੈਂਟਸ ਬਣਾਉਣ ਦੇ ਲਈ। ਤਾਂ ਜਦੋਂ ਵੀ ਚੀਨ ਨੂੰ America ਨੇ ਕੰਟਰੋਲ ਕਰਨਾ ਹੁੰਦਾ, ਤਾਂ ਉਹ ਚਿਪ ਦੀ ਸਪਲਾਈ ਨੂੰ ਲੈ ਕੇ ਚੀਨ ਦੇ ਉੱਤੇ ਰਿਸਟ੍ਰਿਕਸ਼ਨਸ ਲਾ ਆਉਂਦਾ, ਪ੍ਰਤੀਬੰਧ ਲਾ ਆਉਂਦਾ। ਜਿਹੜੇ ਇਹ ਸਾਰੇ ਸਾਜ਼ੋ ਸਮਾਨ ਅੱਜ ਦੀ technology ਦੇ ਲਈ ਚਾਹੀਦੇ ਨੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰਿਕ ਵਹੀਕਲ ਆ, ਮੈਗਨੇਟਸ ਆ, ਵਿੰਡ ਟਰਬਾਈਨਸ ਆ, ਨਿਊਕਲੀਅਰ ਜਿਹੜੇ ਪਾਵਰਸ ਆ, ਸਪੇਸ ਨੂੰ ਲੈ ਕੇ ਜਿਹੜੇ ਪ੍ਰੋਗਰਾਮ ਆ, ਜਿਹੜੀਆਂ ਗਾਈਡਡ ਮਿਜ਼ਾਈਲਾਂ ਨੇ, ਉਹਨਾਂ ਨੂੰ ਲੈ ਕੇ ਜਿਹੜੀ ਜ਼ਰੂਰੀ ਚੀਜ਼ਾਂ ਚਾਹੀਦੀਆਂ ਨੇ, ਉਹ ਰੇਅਰ ਅਰਥ ਐਲੀਮੈਂਟਸ ਚਾਹੀਦੇ ਆ। ਇਹ 17 ਤਰ੍ਹਾਂ ਦੇ ਰੇਅਰ ਅਰਥ ਐਲੀਮੈਂਟਸ ਹੁੰਦੇ ਆ ਤੇ ਚੀਨ ਦੇ ਵਿੱਚ ਇਹ 60 ਤੋਂ 70% ਦੁਨੀਆ ਭਰ ਦੇ ਰੇਅਰ ਅਰਥ ਜਿਹੜੇ ਐਲੀਮੈਂਟਸ ਨੇ, ਰੇਅਰ ਅਰਥ ਮੈਟਲਸ ਨੇ, ਉਹ ਪਾਏ ਜਾਂਦੇ ਆ। ਇਹਦੇ ਤੋਂ ਬਿਨਾ ਜਿਹੜੇ ਪ੍ਰੋਸੈਸਡ ਰੇਅਰ ਅਰਥ ਐਲੀਮੈਂਟਸ ਨੇ, ਉਹ 85 ਤੋਂ 90% ਉਹਨਾਂ ਤੇ ਚੀਨ ਦਾ ਜਿਹੜਾ ਦਬਦਬਾ। ਤਾਂ ਜਦੋਂ ਚੀਨ ਨੇ US ਨੂੰ ਜਾਂ ਬਾਕੀ ਦੁਨੀਆ ਨੂੰ ਦੇ ਉੱਤੇ ਆਪਣੀ ਕੰਟਰੋਲ ਦਿਖਾਉਣਾ ਹੁੰਦਾ, ਤਾਂ ਉਹ ਇਹਨਾਂ ਰੇਅਰ ਅਰਥ ਦੀ ਜਿਹੜੀ ਸਪਲਾਈ ਆ, ਉਹ ਘਟਾ ਦਿੰਦਾ, ਉਹਨੂੰ ਕੰਟਰੋਲ ਕਰ ਦਿੰਦਾ। ਤਾਂ ਇਹ ਦੋਨਾਂ ਦੇਸ਼ਾਂ ਦੇ ਵਿੱਚ ਦੁਨੀਆ ਦੇ ਪੱਧਰ ਦੇ ਉੱਤੇ ਅੱਜ ਦੇ ਜਿਹੜੇ ਜ਼ਮਾਨੇ ਦੇ ਵਿੱਚ ਖਿੱਚੋਤਾਣ ਚੱਲ ਰਹੀ ਆ। ਹੁਣ ਜਿਹੜਾ ਵੀ ਇਸ technology ਦਾ ਵਿਨਰ ਹੋਵੇਗਾ, ਨੈਚੁਰਲੀ ਆ ਵੀ ਉਹਦਾ ਦੁਨੀਆ ਦੇ ਉੱਤੇ, ਦੁਨੀਆ ਦੇ ਬਾਕੀ ਦੇਸ਼ਾਂ ਦੇ ਉੱਤੇ ਪ੍ਰਭਾਵ ਪੈਣਾ।